ਸੋ ਜੀ, ਹਾਂਜੀ ਬਾਈ ਜੀ, ਰਾਣਾ ਸਾਹਿਬ ਤੋਂ ਬਾਅਦ ਫਿਰ ਮੇਰੀ ਵਾਰੀ ਆਈ ਹੈ ਤੇ ਮੈਂ ਤੁਹਾਨੂੰ ਫਿਰ ਹਿੰਦੀ ਤੇ ਪੰਜਾਬੀ ਦੇ ਵਿੱਚ ਇੱਕ ਸ਼ੇਰ ਸੁਣਾਉਣ ਲੱਗਾ।
ਵਾਹ, ਕਿਆ ਬਾਤ ਹੈ!
ਕਿਆ ਬਾਤ!
ਕਿਉਂਕਿ ਮੈਨੂੰ ਚੰਗਾ ਲੱਗਦਾ ਮਿਲ ਗੋਭਾ ਜਿਵੇਂ ਹੁੰਦਾ, ਹਰੇ ਦੇ ਨਾਲ ਲਾਲ ਰੰਗ ਪਾਉਣਾ ਤੇ ਜਾਂ ਆਪੋਜੀਟ ਦੇ ਵਿੱਚ ਪਿਆਰ ਹੁੰਦਾ, ਤਾਂ ਕਰਕੇ ਹਿੰਦੀ ਪੰਜਾਬੀ ਵਧੀਆ ਲੱਗਦੀ ਹੈ। ਜਿਵੇਂ ਬੱਚਿਆਂ ਨੂੰ ਗੱਲ ਨਹੀਂ ਕੋਈ ਸਮਝ ਆਉਂਦੀ ਤੇ ਉਹ ਬੱਚੇ ਫਿਰ ਕਦੇ ਅੱਧੀ ਹਿੰਦੀ ਬੋਲਦੇ ਆ ਤੇ ਅੱਧੀ ਪੰਜਾਬੀ। ਚਲੋ ਐਨੀ ਹਾਓ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਸੁਣਾ ਰਿਹਾ। ਬੈਠੇ ਬੈਠੇ ਅਚਨ ਅਚੇਤੇ ਨਵੀਂ ਪਸੂੜੀ ਪੜ ਸਕਦੀ ਹੈ।
ਵਾਹ ਬਈ ਵਾਹ! ਬੈਠੇ ਬੈਠੇ
ਅਚਨਚੇਤ।
ਬੈਠੇ ਬੈਠੇ ਅਚਨ ਅਚੇਤੇ ਕੋਈ ਨਵੀਂ ਪਸੂੜੀ ਪੜ ਸਕਤੀ ਹੈ।
ਵਾਹ ਬਈ ਵਾਹ, ਕਿਆ ਬਾਤ!
काले भूंड की खैर है लेकिन शहद की मक्खी लड़ सकती
ਲੜ ਸਕਦੀ ਹੈ।
ਕਿਆ ਬਾਤ, ਕਿਆ
ਇਹ ਵੀ ਦੱਸਣਾ ਕਿੱਥੇ ਲੜ ਸਕਦੀ ਹੈ।
ਕਿੱਥੇ ਲੜ ਸਕਦੀ ਹੈ। तो ਲਾਸਟ में है ਜੀ, बीवी ऐसी है ਗੋਰਖ ਧੰਦਾ।
ਓ ਬੱਲੇ ਬੱਲੇ ਬੱਲੇ!
ਵਹੁਟੀ ਇਹੋ ਜਿਹੀ ਹੈ ਗੋਰਖ ਧੰਦਾ, ਜੋ ਪੱਲੇ ਪੜ ਨਹੀਂ ਸਕਤਾ, ਕੱਲ ਉਹ ਜਿਹੜੀ ਗੱਲ ਤੇ ਖੁਸ਼ ਸੀ ਉਸੇ ਗੱਲ ਤੇ ਲੜ ਸਕਦੀ ਹੈ।
ਵਾਹ।
ਬਸ। ਹੁਣ ਹਾਂ ਜੀ, ਹੁਣ ਮੈਂ ਤੁਹਾਡੇ ਸਾਹਮਣੇ ਸਰਦਾਰ ਮਨਜੀਤ ਸਿੰਘ ਜੀ BSO, ਤੇ ਜਿਹੜੇ ਕਿ ਹਟਦੇ ਨਹੀਂ ਗੇ, ਇਹ ਕਹਿੰਦੇ ਵੀ ਮੇਰੇ ਢਿੱਡ ਦੇ ਵਿੱਚ ਕੁਛ ਨਾ ਕੁਛ ਉਬਲੀ ਜਾਂਦਾ ਹੈ।
ਮੇਰੀ ਵਾਰੀ ਹੈਗੀ।
ਅਸੀਂ ਇਹਨਾਂ ਨੂੰ ਕਿਹਾ ਵੀ ਉਬਲਣ ਦੀ ਤੁਸੀਂ ਦਵਾਈ ਲੈ ਲਓ, ਮੇਰੇ ਕੋਲ ਇਨੋ ਪਈ ਆ। ਇਹ ਨਹੀਂ ਮੰਨੇ, ਨਹੀਂ, ਨਹੀਂ ਮੰਨੇ ਹੀ ਨਹੀਂ। ਇਹ ਕਹਿੰਦੇ ਮੈਕ ਫੜਾ, ਉਹ ਤੇਰਾ ਮੈਕ ਹੀ ਇਨੋ ਵਰਗਾ ਹੈ।
ਵਾਹ ਵਾਹ!
ਇਸ ਕਰਕੇ ਲਓ।
ਵੈਰੀ ਗੁੱਡ, ਮੈਕ ਫੜਾਓ ਜਾਂ
ਕਿਆ ਬਾਤ ਹੈ, ਕਿਆ ਬਾਤ ਹੈ ਸਰਦਾਰ ਮਨਜੀਤ ਸਿੰਘ, ਤੁਹਾਡਾ ਧੰਨਵਾਦ ਬਹੁਤ ਬਹੁਤ।
ਮੈਂ ਰੱਬ ਤੋਂ ਅਰਦਾਸ ਕਰੂੰਗਾ ਕਿ ਅਗਲੇ ਜਨਮ 'ਚ ਤੁਸੀਂ ਸਕੇ ਭਰਾ ਬਣ ਕੇ ਆਓ।
Very good.
ਅਗਲੇ ਭਰਾ, ਅਗਲੇ
ਨਾ ਨਾ, ਇਹ ਤਾਂ ਅਸੀਂ ਹੋਣਾ ਹੀ ਹੈ, ਇਹ ਤਾਂ ਹੋਣਾ ਹੀ ਹੈ।
ਮੇਰੀ ਗੱਲ ਸੁਣੋ, ਬਣ ਜਾਓ ਤੁਸੀਂ ਸਗੇ ਭਰਾ, ਪਰ ਕੱਲ ਸਾਡੀ ਥੱਲੇ ਗੱਲ ਹੋਈ ਸੀ, 10 ਸਾਲਾਂ ਬਾਅਦ ਪਾਣੀ ਮੁੱਕ ਜਾਣਾ ਇੱਥੇ ਪੰਜਾਬ 'ਚ।
ਅਸੀਂ ਨਹੀਂ ਮੁੱਕਣ ਦੇਣਾ, ਸਾਡੇ ਜੋਗਾ ਹੈਗਾ।
ਤੁਹਾਡੇ ਜੋਗਾ ਹੀ ਹੈ ਨਾ।
ਚਲੋ ਜੀ, ਸ਼ੁਰੂ।
ਦੱਸ ਦੇ ਵੀ ਵਿੱਚ ਹੀ।
ਹਾਂਜੀ।
ਸੁਣੋ ਜਰਾ ਕਿ ਥੋੜੀ ਜਿਹੀ ਕਿ
ਵਾਹ। ਤਰੰਨਮ ਚ।
ਇਰਸ਼ਾਦ।
ਤਰੰਨਮ ਚ ਆਉਣ ਦੇ। ਵਾਹ।
ਮੈਂ ਮਾੜੀ ਵੇ ਤੇਰੀ ਮਾਂ ਭਗਤਣੀ।
ਵਾਹ।
ਮੈਂ ਮਾੜੀ ਵੇ ਤੇਰੀ ਮਾਂ ਭਗਤਣੀ।
ਆਹਾ।
ਦੂਜਾ ਤੂੰ ਭਗਤ ਧਰੂ ਏ।
ਥੋੜਾ ਮਾਈਕ ਲਾ ਕੇ ਕਰੋ ਭਾਜੀ।
ਦਿਨੇ ਸੱਸ ਮਨਾਈ ਐ।
ਬੱਲੇ ਬੱਲੇ।
ਰਾਤੀਂ ਰੁੱਸ ਗਿਆ ਤੂੰ ਏ। ਦਿਨੇ ਸੱਸ ਮਨਾਈ ਐ, ਰਾਤੀਂ ਰੁੱਸ ਗਿਆ ਤੂੰ ਏ, ਦਿਨੇ ਸੱਸ ਮਨਾਈ ਐ।
ਔਖਾ ਕੰਮ ਹੈ ਜੀ, ਔਖਾ, ਔਖਾ।
ਕਿਆ ਬਾਤ ਹੈ! ਰਾਤੀਂ ਰੁੱਸ ਗਿਆ ਤੂੰ ਵੇ।
ਹਾਂ, ਉਹ ਤਾਂ
ਦਿਨੇ
ਸੱਸ ਮਨਾਈ।
ਓਏ, ਉਹ ਤਾਂ ਰੁੱਸਣਾ ਨਹੀਂ ਚਾਹੀਦਾ।
ਕਿਆ ਬਾਤ ਹੈ।
ਥੋੜੀ ਤੁਸੀਂ
ਇੱਕ ਸੌਣ ਮਹੀਲਾ ਵੇ, ਤੈਨੂੰ ਸੌਣ ਨਹੀਂ ਦਿੰਦਾ।
ਬੱਲੇ ਬੱਲੇ।
ਇੱਕ ਸੌਣ ਮਹੀਨਾ ਵੇ ਤੈਨੂੰ ਸੌਣ ਨਹੀਂ ਦਿੰਦਾ।
ਅੱਛਾ, ਦੱਸਿਆ ਨਹੀਂ।
ਇੱਕ ਸੌਣ ਮਹੀਨਾ ਵੇ ਤੈਨੂੰ ਸੌਣ ਨਹੀਂ ਦਿੰਦਾ। ਪਾਵਾਂ ਤੰਗਲੇ ਤੇ ਮੈਨੂੰ ਪਾਉਣ ਨਹੀਂ ਦਿੰਦਾ।
ਵਾਹ,
ਤਾਈਓ ਤਾਂ ਤੁਸੀਂ ਬਾਈ ਜੀ ਮੈਨੂੰ ਪੈੱਗ ਲਾਉਣ ਨਹੀਂ ਦਿੰਦਾ।
ਹਾੜੀ ਨਾ ਆਵੇ।
ਆਹਾ।
ਸਹੀ ਹੈ।
ਇੱਕ ਚਿੜੀ ਸਾਹਮਣੇ,
ਬੱਲੇ ਬੱਲੇ ਬੱਲੇ।
ਬੱਲੇ ਬੱਲੇ।
ਇੱਕ ਚਿੜੀ ਆਲਣੇ, ਕਰਦੀ ਐ ਵਿੱਚ ਚੂੰ ਚੂੰ ਵੇ।
ਵਾਹ।
ਅੱਛਾ।
ਦਿਨੇ ਸੱਸ ਮਨਾਈ ਐ।
ਆਹ।
ਰਾਤੀ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈ ਐ। ਨਿੱਤ ਕਰੇ ਲੜਾਈਆਂ ਵੇ।
ਓਏ ਹੋਏ।
ਪਰ ਮੈਂ ਨਾ ਲੜਦੀ।
ਓਏ ਹੋਏ ਹੋਏ।
ਸੱਚੀ ਗੱਲ ਆ ਗਈ ਹੈ।
ਪੱਕੀ।
ਨਿੱਤ ਕਰੇ ਲੜਾਈਆਂ ਵੇ, ਮੈਂ ਨਾ ਲੜਦੀ।
ਮੰਨ ਲੈਂਦੇ ਆ।
ਦੱਸ ਕੌਣ ਤੇਰੇ ਬਿਨ ਵੇ ਮੇਰੇ ਦਿਲ ਦਾ ਦਰਦੀ।
ਆਏ।
ਦੱਸ ਕੌਣ ਤੇਰੇ ਬਿਨ ਵੇ ਮੇਰੇ ਦਿਲ ਦਾ ਦਰਦੀ।
ਸੱਚੀ ਗੱਲ ਹੈ।
ਹਾਰੇ ਹੋਏ ਜੁਆਰੀਏ ਵਾਂਗੂ ਤੂੰ ਕਰੀ ਬੈਠਾ ਮੂੰਹ ਵੇ, ਦਿਨੇ ਸੱਸ ਮਨਾਈ ਐ, ਰਾਤੀ
ਓਹੋ।
ਰੁੱਸ ਗਿਆ ਵਾਹ ਬਈ ਵਾਹ, ਕਿਆ ਬਾਤ ਹੈ।
ਤੂੰ ਵੇ, ਦਿਨੇ ਸੱਸ ਮਨਾਈ ਐ।
ਕਿਆ ਬਾਤ ਹੈ, ਮੌਕੇ ਵਾਲੀ ਗੱਲ ਸੱਚੀ ਕਰਤੀ ਹੈ।
ਹਾਂਜੀ, ਮੈਂ ਪੈੱਗ ਨੀਟ ਪਾ ਲਿਆ।
ਓਏ ਹੋਏ।
ਕਾਹਤੋਂ ਨਹੀਂ ਲਾਉਂਦਾ ਤੂੰ ਵੇ? ਮੈਂ ਪੈੱਗ ਨੀਟ ਪਾ ਲਿਆ, ਕਾਹਤੋਂ ਨਹੀਂ ਲਾਉਂਦਾ ਤੂੰ ਵੇ? ਮੈਂ ਪੈੱਗ ਨੀਟ ਪਾ ਲਿਆ।
ਮੇਰਾ ਵੀ ਰੋਸਾ ਵੇ।
ਆਹਾ।
ਇੱਕ ਨਿੱਕੀ ਜਿਹੀ ਗੱਲ ਦਾ।
ਬੱਲੇ। ਅੱਛਾ।
ਮੇਰਾ ਵੀ ਰੋਸਾ ਵੇ ਇੱਕ ਨਿੱਕੀ ਜਿਹੀ ਗੱਲ ਦਾ, ਤੂੰ ਕਿਉਂ ਨਹੀਂ ਬੋਲਦਾ ਵੇ ਬੁਲਾਇਆ ਕੱਲ੍ਹ ਦਾ।
ਅੱਛਾ।
ਤੂੰ ਕਿਉਂ ਨਹੀਂ ਬੋਲਦਾ ਵੇ ਬੁਲਾਇਆ ਕੱਲ੍ਹ ਦਾ। ਹਾੜੇ ਵੇ ਤੂੰ ਛੱਡ ਦੇ ਮਾਹੀਆ।
ਓਏ ਹੋਏ ਹੋਏ ਹੋਏ।
ਹਾੜੇ ਵੇ ਤੂੰ ਛੱਡ ਦੇ ਮਾਹੀਆ, ਨਿੱਤ ਕਰਨੀ ਫੂ ਫੂ ਵੇ, ਨਿੱਤ ਸੱਸ ਮਨਾਈਆ।
ਹਾਂ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ।
ਤੂੰ ਵੇ ਦਿਨੇ ਸੱਸ ਮਨਾਈਆ। ਲਾਸਟ ਪੈਰਾ ਜੀ।
ਵਾਹ।
ਸੁਣਾਓ ਜੀ।
ਸੁਣਾ ਦੇ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਆਪਣੇ ਕਹਿੰਦੇ ਸੀ, ਇੱਕ ਮਿੰਟ ਮੈਂ ਟੋਕਦਾ, ਜਿਵੇਂ ਕਹਿੰਦੇ ਜੇ ਦੁਬਾਰਾ ਸੁਣਨਾ ਹੋਵੇ ਉਹਨੂੰ ਕਹਿੰਦੇ ਦੁਬਾਰਾ।
ਨਹੀਂ ਨਹੀਂ।
ਤੇ ਜੇ ਵੈਸੇ ਉਹਦੇ ਵਿੱਚ ਕਹਿੰਦੇ ਆਪਾਂ ਉਰਦੂ ਦੇ ਵਿੱਚ ਆਪਾਂ ਕਹਿੰਦੇ ਮੁਕੱਰਰ। ਠੀਕ ਹੈ। ਤੇ ਇੱਕ ਦੇਸੀ ਸੀ ਮੇਰੇ ਵਰਗਾ, ਨਾ ਉਹਨੂੰ ਦੁਬਾਰਾ ਕਹਿਣਾ ਆਉਂਦਾ ਸੀ, ਨਾ ਉਹਨੂੰ ਕਹਿਣਾ ਆਉਂਦਾ ਸੀ ਮੁਕੱਰਰ।
ਹਾਂ।
ਉਹ ਕਹਿੰਦਾ, ਉਹ
ਕੋਈ
ਓਏ।
ਚਲੋ ਛੱਡੋ ਛੱਡੋ ਛੱਡੋ, ਚਲੋ ਚਲੋ ਚਲੋ, ਗੱਲ ਕਰੋ।
ਤੇ ਸੋ ਇਸ ਕਰਕੇ ਬਾਈ ਜੀ, ਮੈਂ ਹੁਣ ਤੁਹਾਨੂੰ ਕਹਿੰਦਾ ਨਾ ਮੁਕਰਰ ਨਾ ਦੁਬਾਰਾ ਦੁਬਰਰ ਦੁਬਰਰ ਦੁਬਰਰ।
ਚਲੋ ਚਲੋ, ਲਾਸਟ ਵਨ,
ਲਾਸਟ ਆਈ, ਲਾਸਟ ਲਾਸਟ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਚਲੋ ਲਾਸਟ।
ਖਾ ਲੈ ਰੋਟੀ ਮਾਹੀਆ ਵੇ,
ਵਾਹ,
ਓ ਹੋ ਹੋ ਹੋ,
ਮੈਂ ਕਰੀ ਗਰਮ ਦੁਬਾਰਾ।
ਬੱਲੇ।
ਹਾਂ, ਗੱਲ ਸਹੀ ਹੈ।
ਹਾਂ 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 ਹਾਂ।
ਖਾ ਲੈ ਰੋਟੀ ਮਾਹੀਆ ਵੇ, ਮੈਂ ਕਰੀ ਗਰਮ ਦੁਬਾਰਾ।
ਮੈਂ ਕਰੀ ਗਰਮ ਦੁਬਾਰਾ। ਆਹ।
ਆਪਾਂ ਵੀ ਚੜ੍ਹ ਚੱਲੀਏ ਪੋਲੀ ਪੈਰ ਚਵਾਰੇ,
ਹਾਂ,
ਵਾਹ ਵਾਹ ਜੀ ਵਾਹ।
ਆਪਾਂ ਵੀ ਚੜ੍ਹ ਚੱਲੀਏ ਪਹਿਲੀ ਭੂਰ ਚਵਾਰੇ।
ਹਾਂ।
ਹੂੰ
ਹਿੱਕ ਥਾਪੜ ਕੇ ਕਹੂ ਮਨਜੀਤ,
ਹੂੰ। ਓਏ ਹੋਏ,
ਹਿੱਕ ਥਾਪੜ ਕੇ ਕਹੂ ਮਨਜੀਤ ਵੇ, ਮੈਂ ਪੁਰਵਿਆਂ ਦੀ ਧੀ ਵੇ, ਮੈਂ ਪੁਰਵਿਆਂ ਦੀ ਨੂੰਹ ਵੇ।
ਇਹ
ਦਿਨੇ ਸੱਸ ਮਨਾਈਆ,
ਮਨਾਈ
ਹਾਂ,
ਰਾਤੀ ਰੁੱਸ ਗਿਆ
ਗਿਆ
ਤੂੰ
ਤੂੰ ਏ,
ਤੂੰ।
ਐ।
ਦਿਨੇ ਸੱਸ ਮਨਾਈਆ।
ਵਾਹ ਜੀ, ਵਾਹ ਜੀ ਵਾਹ ਵਾਹ।
ਹੁਣ ਨਹੀਂ ਰੁੱਸਣਾ ਤੂੰ ਵੇ।
ਇਹ ਤਾਂ ਸੱਚੀ ਗੱਲ ਕਰਤੀ ਆ।
ਮੈਂ ਕਹਿੰਦਾ ਸੀ ਹੁਣ ਨਹੀਂ ਰੁੱਸਣਾ ਤੂੰ ਵੇ।
ਇਹਨੂੰ ਪੇਸ਼ ਕਰ ਦੋ।
ਮੈਂ ਹੁਣ ਦੇਖੋ ਗੁਸਤਾਖੀ ਹੋਈ ਮੇਰੇ ਕੋਲੋਂ
ਵਤਨ
ਕੋਈ ਗੱਲ ਨਹੀਂ,
ਛੋਟੀ ਜੀ।
ਹੋ ਜਾਂਦੀ ਹੈ।
ਇਹ ਕੋਈ ਚੱਕਰ ਨਹੀਂ, ਇਹ ਤਾਂ ਏਦਾਂ ਹੀ Mehfil ਆ ਆਪਣੀ, ਯਾਰਾਂ ਬੇਲੀਆਂ।
ਹਾਂ ਚਲੋ ਕੋਈ ਨਹੀਂ, ਮੈਡਮ ਮਾਈਂਡ ਨਾ ਕਰਨ ਇਸ ਚੀਜ਼ ਨੂੰ,
ਨਹੀਂ ਨਹੀਂ,
ਨਾ ਨਾ, ਕੋਈ
ਲੇਕਿਨ ਇਹ ਆ ਬਈ ਮੈਂ ਹੁਣ ਇਹ ਮਾਈਕ Hardeep Singh ਸਾਹਿਬ ਨੂੰ ਦੇ ਰਿਹਾ ਤੇ V.D.O ਸਾਹਿਬ ਨੂੰ, ਤੇ ਇਹ ਆਪਣਾ ਕੁਝ ਬੋਲ ਆਪਣੇ ਦਿਲ ਦਾ ਪੇਸ਼ ਕਰਨਗੇ
ਨਹੀਂ, ਯਾਰ ਤਾਂ ਖੁਸ਼ਬੋ
ਕਿਹਦੇ ਮਾ?
ਸਰਦਾਰ Hardeep Singh ji, V.D.O ਸਾਹਿਬ।
ਲਿਓ ਜਨਾਬ। ਲਓ ਜੀ, ਇਹ Mehfil ਨੂੰ ਅੱਗੇ ਤੋਰਦੇ ਹੋਏ ਇੱਕ ਵੱਖਰਾ ਦੂਸਰਾ ਰੰਗ ਪੇਸ਼ ਕਰਨ ਜਾ ਰਹੇ ਹਾਂ ਕਿ ਪਰਦੇ ਕਰਕੇ ਬੰਦ ਸਵੇਰਾ ਹੋਇਆ ਨਾ।
ਅੱਛਾ।
ਆ ਪਰਦੇ ਕਰਕੇ ਬੰਦ ਸਵੇਰਾ ਹੋਇਆ ਨਾ, ਇਹ ਕਿਹੜਾ ਆਸ਼ਿਕ ਜੋ ਟੁੱਟ ਕੇ ਰੋਇਆ ਨਾ।
ਬੰਦ ਸਵੇਰਾ ਹੋਇਆ ਨਾ। ਵਾਹ ਬਈ ਵਾਹ, ਕੀ ਬਾਤ ਹੈ। ਵਾਹ, ਕੀ ਬਾਤ ਹੈ।
ਓਏ ਹੋਏ
ਇਹ ਕਿਹੜਾ ਆਸ਼ਿਕ ਜੋ ਟੁੱਟ ਕੇ ਰੋਇਆ ਨਾ।
ਆਸ਼ਿਕ ਰੋਇਆ ਨਾ।
ਐਨੇ ਮੋਤੀ ਐਨੇ ਮਾਣਕ ਹਿਜੜਾਂ ਦੇ,
ਓਏ
ਆਹ।
ਐਨੇ ਮੋਤੀ ਐਨੇ ਮਾਣਕ ਹਿਜੜਾਂ ਦੇ, ਉਹਨੇ ਕਮਲੇ ਨੇ ਤਾਂ ਹਾਰ ਪਰੋਇਆ ਨਾ।
ਹਾਂ, ਰੋਇਆ ਨਾ।
ਓਏ ਹੋਏ
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਉਹਨੇ ਕਮਲੇ ਨੇ ਤਾਂ ਹਾਰ ਪਰੋਇਆ ਨਾ। ਕੀ ਤਸਵੀਰ ਦੇਖ ਜਗਾਉਣਾ ਯਾਦਾਂ ਨੂੰ,
ਓਏ ਹੋਏ
ਵਾਹ ਜੀ ਵਾਹ।
ਕਿਆ ਤਸਵੀਰ ਦੇਖ ਜਗਾਉਣਾ ਯਾਦਾਂ ਨੂੰ, ਸਾਰੀ ਰਾਤ ਨੂੰ ਇਸੇ ਕਰਕੇ ਰੋਇਆ ਨਾ।
ਯਾਦਾਂ ਨੂੰ। ਵਾਹ, ਕੀ ਬਾਤ, ਕੀ
ਓਏ
ਅੱਛਾ,
ਬਾਤ ਹੈ।
ਆਹਾਹਾਹਾਹਾ।
ਲੰਮਾ ਹੀ ਹੈ ਚੱਕਰ ਕੋਈ।
ਪੌਣਾਂ ਆਪੇ ਆਈਆਂ ਆਪੇ ਮੁੜ ਗਈਆਂ,
ਵਾਹ, ਆਪੇ ਆਈਆਂ ਆਪੇ ਹੀ ਮੁੜ ਗਈਆਂ,
ਇਹ ਕੀ ਗੱਲ ਹੋਈ?
ਮੁੜ ਗਈ ਆ।
ਹੋਰ ਲੈ ਕਮਾਲ ਆ।
ਪੌਣਾਂ ਆਪੇ ਆਈਆਂ ਆਪੇ ਮੁੜ ਗਈਆਂ, ਇਹੋ ਬੂਹਾ ਖੁੱਲਾ ਮੁੜ ਕੇ ਢੋਇਆ ਨਾ, ਇਹੋ ਬੂਹਾ ਖੁੱਲਾ ਮੁੜ ਕੇ ਢੋਇਆ ਨਾ,
ਆਪੇ ਹੀ ਮੁੜ ਗਈਆਂ। ਵਾਹ ਜੀ ਵਾਹ, ਕੀ ਬਾਤ ਹੈ। ਵਾਹ, ਢੋਇਆ ਨਾ,
ਹਾਂ, ਅੱਛਾ।
ਪਰਦੇ ਕਰਕੇ ਬੰਦ ਸਵੇਰਾ ਹੋਇਆ ਨਾ, ਇਹ ਕਿਹੜਾ ਆਸ਼ਿਕ ਜੋ ਟੁੱਟ ਕੇ ਰੋਇਆ ਨਾ, ਇਹ ਕਿਹੜਾ ਆਸ਼ਿਕ ਜੋ ਟੁੱਟ ਕੇ ਰੋਇਆ।
ਹੋਇਆ ਨਾ। ਵਾਹ ਜੀ ਵਾਹ, ਕੀ ਬਾਤ ਹੈ। ਵਾਹ ਵਾਹ ਵਾਹ।
ਓਏ ਨਾ, ਵੈਰੀ ਗੁੱਡ, ਵੈਰੀ ਗੁੱਡ।
ਬਹੁਤ।
ਹੁਣ ਮੈਂ ਇਸ ਤੋਂ ਅੱਗੇ ਸਰਦਾਰ ਮਨਜੀਤ ਸਿੰਘ ਜਰਮਨ ਤੋਂ, ਇਹ ਬਹੁਤ ਕੁਝ ਮਸਾਲਾ ਇਕੱਠਾ ਕਰਕੇ ਲੈ ਕੇ ਆਏ ਆ।
ਹਾਏ ਹਾਏ।
ਇਹਨਾਂ ਤੋਂ ਅੱਗੇ ਗੱਡੀ ਤੁਰਨੀ ਹੈ।
ਓਏ ਹੋਏ।
ਇਹ ਬੜੇ ਕਾਬਲੇ ਤਾਰੀਫ ਇਨਸਾਨ ਨੇ ਤੇ ਪੰਜਾਬ ਦੇ ਵਿੱਚ ਦੇਰ ਨਾਲ ਆਉਣ ਕਰਕੇ
ਇਹ ਪੰਜਾਬੀ ਭੁੱਲ ਗਏ।
ਪੰਜਾਬੀ ਭੁੱਲ ਗਏ।
ਪੰਜਾਬੀ ਭੁੱਲ ਗਏ।
ਤੇ ਹੁਣ ਇਹਨਾਂ ਦੀ ਜਿਹੜੀ ਕਲਮ ਹੈ, ਉਹ ਬੜੀ ਕਾਬਲੇ ਤਾਰੀਫ ਹੈ। ਉਹਨਾਂ ਚੋਂ ਇੱਕ ਨਜ਼ਮ ਪੇਸ਼ ਕਰਨ ਜਾ ਰਿਹਾ।
ਅੱਛਾ, ਪੰਜਾਬੀ ਭਾਵੇਂ ਭੁੱਲ ਗਏ, ਇਹਨਾਂ ਨੇ ਮੈਨੂੰ ਕਹਿ ਤਾਂ ਦਿੱਤਾ, ਪਰ ਇਸ ਗੱਲ ਦਾ ਬੰਦਾ ਕਦੇ ਕਦੇ ਗੁੱਸਾ ਵੀ ਕਰ ਜਾਂਦਾ।
Very good. ਗੁੱਸਾ।
ਗੁੱਸੇ ਦੇ ਵਿੱਚ ਨਾ, ਗੁੱਸੇ ਦੇ ਵਿੱਚ ਇਉਂ ਆ ਗੱਲ ਆ ਵੀ ਜਿਵੇਂ ਆਪਦੀ ਗਰਲਫ੍ਰੈਂਡ ਨੂੰ ਬੰਦਾ ਕਹਿੰਦਾ ਤੂੰ ਬੜੀ ਸੋਹਣੀ ਹੈ, ਬੜੀ ਚੰਗੀ ਹੈ, ਤੇਰੇ ਬਿਨਾਂ ਤਾਂ ਬਸ ਨਾ ਦਿਨ ਚੜ੍ਹਦਾ ਨਾ ਰਾਤ ਪੈਂਦੀ ਹੈ।
ਮਿੱਠਾ ਗੁੱਸਾ।
ਤੇ ਜਦੋਂ ਗੁੱਸੇ ਹੋ ਜਾਂਦਾ ਉਹੀ ਬੰਦਾ, ਆਪਦੇ ਘਰ ਵਾਲੀ ਨੂੰ ਫਿਰ ਪਤਾ ਕੀ ਕਹਿੰਦਾ? ਪਾਣੀ ਲਾਇਆ ਏ ਮੇਥੀ ਨੂੰ, ਪਾਣੀ ਲਾਇਆ ਏ ਮੇਥੀ ਨੂੰ, ਕਈ ਦਿਨ ਗੁਜ਼ਰ ਗਏ ਵੇ ਤੇਰੀ ਬੂਥੀ ਦੇਖੀ ਨੂੰ।
ਓਏ।
ਕਿਆ ਬਾਤ ਹੈ। ਪਾਣੀ ਲਾਇਆ ਵਾਹ ਜੀ ਵਾਹ।
ਮੇਥੀ ਨੂੰ। ਕਈ ਦਿਨ ਕਹਿੰਦੇ ਗੁਜ਼ਰ ਗਏ, ਤੇਰੀ ਬੂਥੀ ਦੇਖੀ ਨੂੰ।
ਤੇਰੀ ਬੂਥੀ ਦੇਖੀ ਨੂੰ।
ਕਿਆ ਬਾਤ।
ਸੋ ਇਸ ਕਰਕੇ ਨਾਰਾਜ਼ ਨਹੀਂ ਹੋਣਾ।
ਕਿਆ ਰਿਸਪੈਕਟ ਹੈ।
ਹਾਲਾਂਕਿ ਆਸ਼ਿਕ ਦਾ ਹੱਕ ਇਹ ਬਣਦਾ ਸੀ ਕਿ ਕਈ ਦਿਨ ਹੋ ਗਏ ਤੇਰੀ ਸੂਰਤ ਦੇਖੀ ਨੂੰ, ਜਦੋਂ ਗੁੱਸਾ ਇੰਨਾ ਭੈੜਾ ਕ੍ਰੋਧ, ਉਦੋਂ ਸੂਰਤ ਬੂਥੀ ਬਣ ਜਾਂਦੀ ਹੈ।
ਪਰ ਨਹੀਂ। ਹਾਂ, ਜਿਵੇਂ ਜ਼ੁਲਫਾਂ ਜੁੰਡੇ ਬਣ ਜਾਂਦੀਆਂ।
ਹਾਂ, ਜਿਵੇਂ ਲੱਤਾਂ ਟੰਗਾਂ ਬਣ ਜਾਂਦੀਆਂ।
ਲੱਤਾਂ ਟੰਗਾਂ ਬਣ ਜਾਂਦੀਆਂ।
ਹਾਂ,
ਉਹ ਜਿਹੜਾ ਮਰਜ਼ੀ ਬੋਲ ਲਓ, ਕੋਈ ਗੱਲ ਨਹੀਂ, ਤੁਹਾਡਾ ਸਾਰੇ ਮੂੰਹ 'ਚ ਜਾਂਦਾ।
ਜਿਵੇਂ ਨੱਕ ਤੇ ਨਾਸਾਂ ਬਣ ਜਾਂਦੀਆਂ।
ਅੱਧੀ ਕੁ ਲਾਈਨ ਉਹਦੀ ਜੋੜ ਲਓ,
ਅੱਖਾਂ ਤੇ ਆਨੇ ਬਣ ਜਾਂਦੇ ਆ।
ਅੱਛਾ ਜੀ, ਮੈਂ ਤੁਹਾਨੂੰ ਇੱਕ ਜਿਵੇਂ ਪੁਲਿਸ ਵਾਲੇ ਨਾਕਾ ਲੱਗਾ ਹੁੰਦਾ ਤੇ ਉਹ ਰੋਕ ਲੈਂਦੇ ਆ।
ਹਾਂ।
ਉਹ ਫਿਰ ਜਦੋਂ ਪੁਲਿਸ ਵਾਲਿਆਂ ਦੇ ਹੱਥ ਮੇਰੇ ਵਰਗਾ ਗਰੀਬ ਵਿਚਾਰਾ ਚੜ੍ਹ ਜਾਂਦਾ ਤੇ ਉਹਦੇ ਨਾਲ ਕੀ ਬੀਤਦੀ ਹੈ, ਉਹ ਆਪਦੀ ਦਾਸਤਾਨ ਸੁਣਾਉਣ ਲੱਗਾ। ਕਹਿੰਦਾ, ਮੈਂ ਆਇਆ ਹੱਥ ਸਿਪਾਹੀਆਂ ਦੇ, ਇੱਕ ਸ਼ਹਿਰੀ ਪੇਂਡੂ ਭਾਈਆਂ ਦੇ। ਮੈਂ ਆਇਆ
ਹੱਥ ਸਿਪਾਹੀਆਂ ਦੇ, ਇੱਕ ਸ਼ਹਿਰੀ
ਪੇਂਡੂ ਭਾਈਆਂ ਦੇ। ਮੈਨੂੰ ਉਹਨਾਂ ਨੇ ਯਾਨੀ ਕਿ ਮੈਨੂੰ ਉਹ ਕਹਿੰਦੇ ਪੁਲਿਸ ਵਾਲੇ, ਮੈਨੂੰ ਪੁੱਛਿਆ ਕਿੱਥੇ ਰਹਿੰਦੇ ਹੋ, ਕਿਹੜੇ ਸੱਜਣਾਂ ਦੇ ਵਿੱਚ ਬਹਿੰਦੇ ਹੋ।
ਬਹਿੰਦੇ ਹੋ।
ਮੈਨੂੰ ਪੁੱਛਿਆ ਕਿੱਥੇ ਰਹਿੰਦੇ ਹੋ, ਕਿਹੜੇ ਸੱਜਣਾਂ ਦੇ ਵਿੱਚ ਬਹਿੰਦੇ ਹੋ, ਕੀ ਤੁਹਾਡਾ ਪੀਣਾ ਖਾਣਾ ਹੈ, ਤੁਹਾਨੂੰ ਲੱਗਦਾ ਕਿਹੜਾ ਠਾਣਾ ਹੈ।
ਆਹਾ।
ਮੈਨੂੰ ਵੇਖਣ ਵਾਂਗ ਕਸਾਈਆਂ ਦੇ, ਇੱਕ ਸ਼ਹਿਰੀ ਪੇਂਡੂ ਭਾਈਆਂ ਦੇ, ਹੱਥ ਆਇਆ ਮੈਂ ਸਿਪਾਹੀਆਂ ਦੇ।
ਵਾਹ ਜੀ ਵਾਹ।
ਮੈਂ ਵੇਖਾਂ ਵਾਂਗਰ ਬਾਲਾਂ ਦੇ, ਕੀ ਦਿਆਂ ਸਵਾਲ ਸਵਾਲਾਂ ਦੇ। ਜਦੋਂ ਪੁਲਿਸ ਵਾਲੇ ਫੜ ਲੈਂਦੇ ਆ, ਉਦੋਂ ਬੰਦੇ ਨੂੰ ਕੁਛ ਨਹੀਂ ਸੁੱਝਦਾ।
ਮੈਂ
ਨਹੀਂ ਸੁੱਝਦਾ ਬਾਈ।
ਵਾਹ ਵਾਹ।
ਮੈਂ ਵੇਖਾਂ ਵਾਂਗਰ ਬਾਲਾਂ ਦੇ, ਕੀ ਦਿਆਂ ਜਵਾਬ ਸਵਾਲਾਂ ਦੇ। ਮੈਂ ਕਿਹਾ, ਮੈਂ ਕੰਮ ਜੁੱਤੀਆਂ ਦਾ ਕਰਦਾ ਹਾਂ, ਖੁਸ਼ੀਆਂ ਦੇ ਫੰਕਸ਼ਨ ਫੜਦਾ ਹਾਂ। ਉਹ ਪਤੇ ਪੁੱਛਣ ਫਿਰ ਮਾਈਆਂ ਦੇ। ਮੈਂ ਆਇਆ ਹੱਥ ਸਿਪਾਹੀਆਂ ਦੇ।
ਵਾਹ ਵਾਹ, ਕਿਆ ਬਾਤ ਹੈ।
ਪੇਂਡੂ ਸ਼ਹਿਰੀ ਭਾਈਆਂ।
ਵਾਹ ਜੀ।
ਉਹ ਜਿਹੜੇ ਪੁਲਿਸ ਵਾਲੇ ਸੀ ਨਾ, ਉਹ ਨਾ ਅੱਖਾਂ 'ਚ ਮੂੰਹ ਨਾਲ ਗੱਲਾਂ ਇੰਜ ਕਰਦੇ, ਚਟਕਾਰੇ ਜਿਹੇ ਮਾਰ ਕੇ ਵੀ ਕੱਢ ਜੋ ਵੀ ਹੈਗਾ 500-700। ਮੂੰਹ ਨਾਲ ਸਰਾਇਕੀ ਬੋਲਦੇ ਸੀ, ਹਾਂ। ਹੱਥਾਂ ਨਾਲ ਜੇਬਾਂ ਫੋਲਦੇ ਸੀ। ਸਿਗਰਟਾਂ ਦੀ ਡੱਬੀ ਟੋਲਦੇ ਸੀ, ਰੱਬ ਜਾਣੇ ਉਹ ਕੀ ਟੋਲਦੇ ਸੀ। ਉੱਤੋਂ ਕਹਿੰਦੇ, ਯਾਨੀ ਕਿ ਪੁਲਿਸ ਵਾਲੇ ਕਹਿੰਦੇ, ਅਸੀਂ ਰਾਖੇ ਖੜ੍ਹੇ ਹਾਂ ਰਾਹੀਆਂ ਦੇ।
ਹਾਂ। ਹਾਂ। ਅਸੀਂ ਰਾਖੇ ਖੜ੍ਹੇ ਹਾਂ
ਰਾਹੀਆਂ ਦੇ। ਮੈਂ ਆਇਆ ਹੱਥ ਸਿਪਾਹੀਆਂ ਦੇ, ਇੱਕ ਸ਼ਹਿਰੀ ਪੇਂਡੂ ਭਾਈਆਂ।
ਵਾਹ ਜੀ ਵਾਹ।
ਕਿਆ ਬਾਤ ਹੈ।
ਤੇ ਫੇਰ ਜੀ ਉਹ ਕਹਿੰਦੇ ਵੀ ਹੁਣ ਤੂੰ ਫੜ ਤਾਂ ਤੈਨੂੰ ਲਿਆ ਹੀ ਆ, ਵੀ ਕਿਵੇਂ ਕਰਨੀ ਆ, ਇੱਥੇ ਹੀ ਖਹਿੜਾ ਛਡਾਉਣਾ ਹੈ ਜਾਂ ਚੱਲਣਾ ਥਾਣੇ? ਉਹ ਕਹਿੰਦੇ, ਸਾਡੇ ਨਾਲ ਤੂੰ ਚੱਲਣਾ ਥਾਣੇ ਆ ਕਿ ਇੱਥੇ ਮੁੱਕ ਮੁਕਾਣੇ ਆ?
ਆਹਾ।
ਸਾਡੇ ਨਾਲ ਤੂੰ ਚੱਲਣਾ ਥਾਣੇ ਆ ਕਿ ਇੱਥੇ ਮੁੱਕ ਮੁਕਾਣੇ ਆ? ਸਾਡਾ ਅਫਸਰ ਬਾਹਲਾ ਕੌੜਾ ਏ, ਉਹਨੇ ਜਾਂਦੇ ਹੀ ਕਰਨਾ ਚੌੜਾ ਏ। ਅਸੀਂ ਮਿੱਠੇ ਵਾਂਗ ਹਲਵਾਈਆਂ ਦੇ, ਮੈਂ ਆਇਆ ਹੱਥ ਸਿਪਾਹੀਆਂ ਦੇ, ਇੱਕ ਸ਼ਹਿਰੀ ਪੇਂਡੂ ਭਾਈਆਂ ਦੇ।
ਬਹੁਤ, ਬਹੁਤ, ਬਹੁਤ।
ਲਓ ਜੀ, ਹੁਣ ਮੇਰੇ ਤੋਂ ਬਾਅਦ ਸਰਦਾਰ ਵਤਨ ਸਿੰਘ ਜੀ, ਜੋ ਆਪਣੇ ਛੋਟੇ ਵੀਰ ਹੈ, ਤੇ ਇਹਨਾਂ ਦੀ ਵਾਰੀ ਹੈ, ਤੇ ਇਹ ਥੋੜ੍ਹਾ ਜਿਹਾ ਰੰਗ ਲਾਉਣਗੇ ਮੇਰੇ ਨਾਲੋਂ ਵੀ ਜ਼ਿਆਦੇ। ਲਓ ਜੀ।
ਕੱਟ ਕਰਕੇ ਇੱਥੇ ਲਾ ਦੇ।
ਨਾ ਜੀ ਨਾ, ਆਪਾਂ ਤੁਹਾਡੇ ਬੱਚੇ ਆਂ। ਤੇ ਰਿਟਾਇਰਮੈਂਟ ਤੋਂ ਬਾਅਦ ਚੋਂ ਮੈਂ ਅਕਸਰ ਵੇਖਿਆ ਕਿ ਕਈ ਬੱਚੇ ਆਪਣੇ ਪੇਰੈਂਟਸ ਦੀ ਜਿਹੜੀ ਪੈਨਸ਼ਨ ਹੁੰਦੀ ਆ, ਉਹ ਖਾਂਦੇ ਆ।
ਓਏ ਹੋਏ।
ਤੇ ਉਹਨਾਂ ਨੂੰ ਕੰਮ ਨਾ ਕਰਨ ਦੀ ਆਦਤ ਪੈ ਜਾਂਦੀ ਹੈ। ਸੋ ਇੱਕ ਗੀਤ ਪੈਨਸ਼ਨ ਦੇ ਉੱਤੇ।
ਅੱਛਾ।
ਉਹ ਗੀਤ ਮੈਂ ਤੁਹਾਨੂੰ ਬੋਲ ਕੇ ਹੀ ਸੁਣਾਊਂਗਾ।
ਹਾਂ।
ਕਿਉਂਕਿ ਇਹ ਮੁਸ਼ਾਇਰਾ।
ਇਹ ਮੁਸ਼ਾਇਰਾ।
ਨਹੀਂ, ਨਹੀਂ।
ਨਹੀਂ, ਨਹੀਂ। ਹਾਂ ਜੀ, ਹਾਂ ਜੀ।
ਕਹਿੰਦੇ, ਸੁਬਹ ਉੱਠ ਰੱਬ ਦਾ ਬਈ ਨਾਮ ਜਪਦੇ।
ਹਾਂ।
ਅੱਛਾ।
ਸੁਬਹ ਉੱਠ ਰੱਬ ਦਾ ਬਈ ਨਾਮ ਜਪਦੇ। ਹੱਸ ਖੇਡ ਕੇ ਬਈ ਆਪਾਂ ਦਿਨ ਕੱਟਦੇ। ਲਾਡੂ ਖਾਂ ਦੀ ਕਦੇ ਪਰਵਾਹ ਨਾ ਕਰੀਏ।
ਵਾਹ।
ਕਈ ਐਵੇਂ ਤਿੰਗੜੀ ਜਾਂਦੇ ਹੁੰਦੇ ਆ ਬਿਨਾਂ ਗੱਲ ਤੋਂ।
ਲਾਡੂ ਖਾਂ ਦੀ ਕਦੇ ਵਾਹ ਜੀ।
ਪਰਵਾਹ ਨਾ ਕਰੀਏ। ਕਈ MLA, ਕਈ ਅਫਸਰ ਐਵੇਂ ਤਿੰਗੜੀ ਜਾਂਦੇ ਹੁੰਦੇ ਆ ਬਿਨਾਂ ਗੱਲ ਤੋਂ।
ਅੱਗੇ ਕਰ।
ਹਾਂਜੀ, ਹਾਂਜੀ।
ਲਾਡੂ ਖਾਂ ਦੀ
ਲਾਡੂ ਖਾਂ ਦੀ ਕਦੇ ਪਰਵਾਹ ਨਾ ਕਰੀਏ।
ਵਾਹ ਜੀ ਵਾਹ।
ਮਾੜੇ ਬੰਦੇ ਦੀ ਨਹੀਂ ਕਦੇ ਸੰਘੀ ਨੱਪਦੇ।
ਵਾਹ ਜੀ।
ਅੱਛਾ।
ਵਾਹ ਜੀ ਵਾਹ, ਕਿਆ ਬਾਤ।
ਆਪਣਾ ਕਮਾ ਕੇ ਖਾਈਏ, ਬੇਬੇ ਬਾਪੂ ਦੀ ਨਾ ਕਦੇ ਆਪਣਾ ਕਮਾ ਕੇ ਖਾਈਏ, ਬੇਬੇ ਬਾਪੂ ਦੀ ਕਦੇ ਪੈਨਸ਼ਨ ਨਹੀਂ ਲਈਦੀ।
ਵਾਹ ਜੀ ਵਾਹ, ਵਾਹ ਜੀ ਵਾਹ।
ਆਪਣਾ ਕਮਾ ਕੇ ਖਾਈਏ, ਬੇਬੇ ਬਾਪੂ ਦੀ ਨਾ ਕਦੇ ਪੈਨਸ਼ਨ ਨਹੀਂ ਲਈਦੀ।
ਖਾਈਏ, ਵਾਹ ਜੀ ਵਾਹ।
ਜ਼ਿੰਦਗੀ ਦੇ ਕੰਮ ਕਾਜ ਚੱਲਦੇ ਹੀ ਰਹਿਣੇ, ਆਪਾਂ ਟੈਨਸ਼ਨ ਨਹੀਂ ਲਈਦੀ।
ਵਾਹ ਜੀ ਵਾਹ।
ਟੈਨਸ਼ਨ ਤਾਂ ਨਹੀਂ ਲੈਣੀ।
ਜ਼ਿੰਦਗੀ 'ਚ ਦੁੱਖ ਸੁੱਖ ਚੱਲਦੇ ਹੀ ਰਹਿਣੇ, ਆਪਾਂ ਟੈਨਸ਼ਨ ਨਹੀਂ ਲਈਦੀ।
ਕਿਆ ਬਾਤ ਹੈ।
ਇਹਦਾ ਬੋਨਸ ਆ ਤੁਹਾਡੇ ਵਾਸਤੇ।
ਚੁਗਲਖੋਰਾਂ ਤੋਂ ਸਦਾ ਦੂਰ ਰਹੀਏ ਜੀ।
ਵਾਹ ਜੀ ਵਾਹ।
ਚੁਗਲਖੋਰਾਂ ਤੋਂ ਸਦਾ ਦੂਰ ਰਹੀਏ ਜੀ। ਫੁਕਰੇ ਦੇ ਕੋਲੇ ਨਾ ਕਦੇ ਵੀ ਬਹੀਏ ਜੀ।
ਵਾਹ ਜੀ।
ਖਰੀ ਗੱਲ ਕਹਿਣ ਦਾ ਵੀ ਦਮ ਰੱਖਦੇ, ਉੱਚੀ ਨੀਵੀਂ ਗੱਲ ਨਾ ਕਦੇ ਵੀ ਸਹੀਏ ਜੀ।
ਬਰਾਬਰ।
ਇੱਕੋ ਰੱਬ ਤੇ ਯਕੀਨ, ਕਿਸੇ ਸਾਧ ਪਖੰਡੀ ਦੀ ਬਲੈਸਿੰਗ ਨਹੀਂ ਲਈਦੀ।
ਨਹੀਂ ਲਈ, ਨਾ ਲੈਣੀ ਆ।
ਜ਼ਿੰਦਗੀ ਦੇ ਕੰਮ ਕਾਜ ਚੱਲਦੇ ਹੀ ਰਹਿਣੇ, ਕਦੇ ਵੀ ਟੈਨਸ਼ਨ ਨਹੀਂ ਲਈਦੀ।
ਕਦੀ ਟੈਨਸ਼ਨ ਨਹੀਂ ਲਈ। ਵਾਹ ਜੀ ਵਾਹ, ਵਾਹ ਜੀ
ਜ਼ਿੰਦਗੀ 'ਚ ਦੁੱਖ ਸੁੱਖ ਚੱਲਦੇ ਹੀ ਰਹਿਣੇ, ਕਦੇ ਟੈਨਸ਼ਨ ਨਹੀਂ ਲਈਦੀ।
ਕਿਆ ਬਾਤ ਹੈ, ਕਿਆ
ਸੋ ਮੈਂ ਹੁਣ ਰਾਮਪਾਲ ਰਾਣਾ ਜੀ, BDPO ਸਾਹਿਬ, ਸੋ ਇਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸ ਮੁਸ਼ਾਇਰੇ ਯਾਦਾਂ ਦੀ ਖੁਸ਼ਬੂ ਦੇ ਵਿੱਚ ਹੋਰ ਰੰਗ ਭਰਨ।
ਥੋੜ੍ਹੀ
ਥੋੜ੍ਹਾ ਜਿਹਾ ਹੋਰ।
ਥੋੜ੍ਹਾ ਕੱਟ ਕਰਨਾ।
ਬੈਟਰੀ ਰੱਖ ਲਾ, ਬੈਟਰੀ ਰੱਖ ਲਾ।
ਦੁਬਾਰਾ ਤੋਂ ਆਪਾਂ ਫੇਰ ਉਸੇ ਰੰਗ ਵਿੱਚ ਆਈਏ। ਹਾਂਜੀ, ਇੱਕ ਵਾਰੀ ਫੇਰ ਆਪਾਂ Mehfil ਦੇ ਵਿੱਚ ਆਈਏ।
ਆਉਣਾ ਪੈਣਾ।
ਅੱਜ ਦੇ ਹੀਰੋ ਸਰਦਾਰ Hardeep Singh ਜੀ ਪੁਰਬਾ ਫੈਮਿਲੀ ਤੋਂ, ਜੋ ਕਿ VDO retire ਹੋਏ ਨੇ, ਪਰ ਮੈਂ ਇਹਨਾਂ ਦੀ ਰਿਟਾਇਰਮੈਂਟ ਤੋਂ ਕੋਈ ਜ਼ਿਆਦਾ ਕੋਈ ਖੁਸ਼ੀ ਨਹੀਂ ਹੈਗੀ, ਕਿਉਂਕਿ
ਹਾਂ।
ਦੱਸਣਗੇ ਕਿਉਂਕਿ
ਆਹੋ।
ਸਾਡਾ ਆਪਸ ਵਿੱਚ ਹੀ ਇੰਨਾ ਕੁ ਪਿਆਰ ਆ।
ਆਹੋ।
ਮੈਂ ਸੋਚਦਾ ਰਹਿੰਦਾ ਵੀ ਮਤਲਬ ਅੱਗੇ ਤਾਂ ਲੈ ਵੀ ਆਪਾਂ ਦਫ਼ਤਰ ਦੇ ਵਿੱਚ ਆਹ ਕੰਮ ਕਰ ਲਈਏ, ਤੁਹਾਡੇ ਦਫ਼ਤਰ ਦੇ ਵਿੱਚ ਆਹ ਆਈ ਸਕੀਮ। ਤੇ ਇੱਕ ਇਹਨਾਂ ਦੇ ਬੇਟੇ ਵਤਨਜੀਤ ਨੇ ਇੱਕ ਗਾਣਾ ਵੀ ਗਾਇਆ ਵੀ ਬਾਪੂ ਸਾਡਾ ਹਾਲੇ ਵੀ ਜਵਾਨ ਲੱਗਦਾ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ।
ਇਹ ਵਾਕਈ ਸਦਾ ਬਹਾਰ ਰਹਿਣੇ ਇਹਨਾਂ ਦੀ ਮਹਾਰਾਜ ਲੰਬੀ ਉਮਰ ਕਰੇ। ਤੇ ਮੈਂ ਇਸ ਸੰਬੰਧ ਵਿੱਚ ਗੱਲ ਅੱਗੇ ਤੋਰੀਏ, ਇਹਨਾਂ ਦੀਆਂ ਬਹੁਤ ਥਾਵਾਂ ਤੇ ਬਦਲੀਆਂ ਵੀ ਹੋਈਆਂ। ਮੈਂ ਇੱਕ ਵਾਰੀ ਇਹਨਾਂ ਨਾਲ ਗੱਲ ਸ਼ੇਅਰ ਕੀਤੀ, ਮੈਂ ਕਿਹਾ ਵੀ ਯਾਰ ਟਰਾਂਸਫਰਾਂ ਬੜੀਆਂ ਹੁੰਦੀਆਂ। ਉਹ ਕਹਿੰਦੇ, ਯਾਰ ਟੈਨਸ਼ਨ ਕਾਹਦੇ ਰੱਖਦਾ ਤੂੰ, ਕਾਹਦੇ ਟੈਨਸ਼ਨ ਰੱਖਦਾ, ਆਪੇ ਮਹਾਰਾਜ ਨੇ ਕਰ ਦੇਣਾ। ਆਹ ਹੁਣੇ ਆਦਮਪੁਰ ਤੋਂ ਇਹ ਲਾ ਕੇ ਆਏ ਆ 1.5 ਕੁ ਸਾਲ। ਬਹੁਤ ਵਧੀਆ, ਅਸੀਂ ਇਕੱਠੇ ਜਾਂਦੇ ਸੀ, ਇਕੱਠੇ ਆਉਂਦੇ ਸੀਗੇ। ਤੇ ਇਹਨਾਂ ਦੇ ਜਿਹੜੀ ਹੱਸਮੁਖ ਸੁਭਾਅ, ਵਧੀਆ ਮਤਲਬ ਖੁਸ਼ ਰਹਿਣਾ ਤੇ ਇਹਨਾਂ ਦਾ ਜਿਹੜੀ ਆ ਪਹਿਰਾਵਾ ਸਦਾ ਮੁੰਡਿਆਂ ਤੋਂ ਹੀ ਵਧੀਆ ਮਤਲਬ ਰੱਖਣਾ, ਸਿਹਤ ਦਾ ਪੂਰਾ ਧਿਆਨ ਰੱਖਣਾ, ਸਵੇਰੇ ਸਵੇਰੇ ਸੈਰ ਕਰਨੀ। ਤੇ ਮੇਰੀ ਸੁੱਖ ਨਾਲ ਸਿਹਤ ਦਾ ਤੁਸੀਂ ਬੈਠਿਆਂ ਨੂੰ ਦੇਖ ਹੀ ਰਹੇ ਆ ਵੀ ਆਪਾਂ ਵੀ ਬਹੁਤ ਸਿਹਤ ਦਾ ਧਿਆਨ ਰੱਖਦੇ ਆ, ਆਪਾਂ ਖਾਣ ਪੀਣ ਦੀ ਕੋਈ ਗੱਲ ਛੱਡੀ ਨਹੀਂ ਕੋਈ ਚੀਜ਼। ਇਸ ਕਰਕੇ ਮੈਂ ਸਰਦਾਰ Hardeep Singh ji V.D.O ਸਾਹਿਬ ਬਾਰੇ ਬਹੁਤ ਹੀ ਸ਼ੁਭਕਾਮਨਾਵਾਂ, ਇਹਨਾਂ ਦੀ ਲੰਬੀ ਉਮਰ ਦੀਆਂ ਅਰਦਾਸਾਂ ਕਰਦਾ ਔਰ ਪਰਿਵਾਰ ਵਿੱਚ ਸੁੱਖ ਸ਼ਾਂਤੀ। ਮੈਂ ਇਹਦੇ ਨਾਲ ਹੀ ਮੈਨੂੰ ਕਹਿੰਦੇ ਵੀ ਇੱਕ ਛੋਟਾ ਜਿਹਾ ਤੁਸੀਂ ਵੀ ਕੋਈ ਸੁਣਾਓ, ਸਾਰੀ Mehfil ਸਜੀ ਆ।
ਦੋ ਚੁਟਕਲੇ।
ਮੈਨੂੰ ਤਾਂ ਉੱਦਾਂ ਗੱਲਾਂ ਬਾਤਾਂ ਤਾਂ ਚਲੋ ਕਰ ਕੁਰ ਲਈਦੀਆਂ, ਮੈਂ ਤਾਂ ਕੋਈ ਨਾ ਕਵੀ ਆ ਤੇ ਨਾ ਕੋਈ ਦੂਸਰਾ, ਮੈਂ ਤਾਂ ਆਹ ਮੋਬਾਈਲ ਤੇ ਕਈ ਵਾਰੀ ਆਉਣ ਪਾਣੀ ਸੁਣਦਾ ਰਹਿੰਦਾ।
ਆਉਣ ਦਿਓ, ਆਉਣ ਦਿਓ।
ਤੇ ਇੱਕ ਦਿਨ ਮੈਂ ਫੇਸਬੁੱਕ ਤੇ ਦੇਖਿਆ, ਇੱਕ ਲੜਕਾ ਸੀਗਾ, ਉਹਦੇ ਘਰ ਵਾਲੀ ਨੇ ਵਧੀਆ ਜਿਹੀ ਚੀਜ਼ ਬਣਾਈ ਤੇ ਉਹ ਕਹਿੰਦੀ ਆ, ਆਹ ਕੌਲੀ ਤਿਆਰ ਕੀਤੀ ਤੇ ਕਹਿੰਦੀ ਮੈਂ ਗੁਆਂਢਣ ਨੂੰ ਦੇ ਆਵਾਂ।
Carry on Jatta, carry ਅੱਛਾ।
ਉਹਦੇ ਘਰ ਵਾਲਾ ਨੱਠਾ ਆਇਆ। ਉਹ ਕਹਿੰਦਾ ਲਿਆ, ਕਹਿੰਦਾ ਇਹ ਕੌਲੀ ਮੈਨੂੰ ਫੜਾ, ਮੈਂ ਦੇ ਕੇ ਆਉਣਾ।
ਆਹਾ।
ਉਹ ਮੁੰਡੇ ਦੇ ਘਰ ਵਾਲੀ ਬੋਲਦੀ ਆ, ਕਹਿੰਦੀ ਗੁਆਂਢਣ ਨਹੀਂ ਹੈਗੀ ਘਰ, ਉਹਦੀ ਮਾਂ ਆ। ਉਹ ਮੁੰਡੇ ਦਾ ਡੈਡੀ ਦੌੜ ਆਇਆ, ਉਹ ਵੀ ਤਾਂ ਸੁਣਦਾ ਸੀਗਾ ਗੱਲ। ਤੇ ਉਹ ਕਹਿੰਦਾ, ਉਹ ਲਿਆ ਕੌਲੀ ਮੈਨੂੰ ਫੜਾ, ਕਹਿੰਦਾ ਮੈਂ ਜਾ ਕੇ ਆਉਣਾ।
ਹਾਣੋ ਹਾਣੀ, ਹਾਣੋ ਹਾਣੀ।
ਕਿਆ ਬਾਤ ਹੈ।
ਹਾਂ, ਹਾਣੋ ਹਾਣੀ।
ਇਸੇ ਤਰ੍ਹਾਂ
ਇੱਕ ਹੋਰ।
ਮੈਂ ਸਰਦਾਰ Hardeep Singh ji ਬਾਰੇ ਬਾਰ-ਬਾਰ ਇਹੀ ਦੁਆ ਮੰਗਦਾ ਵੀ ਉਹਨਾਂ ਦੀ ਜਿਹੜੀ ਰਹਿੰਦੀ ਜ਼ਿੰਦਗੀ ਆ, ਮਹਾਰਾਜ ਲੰਬੀ ਉਮਰ ਤੰਦਰੁਸਤੀਆਂ ਬਖਸ਼ੇ। ਤੇ ਮੈਂ ਹੁਣ ਸਰਦਾਰ Hardeep Singh ji ਨੂੰ ਹੀ ਇਹ ਮਾਈਕ ਫੜਾਉਣਾ, ਉਸ ਤੋਂ ਬਾਅਦ ਫਿਰ ਅਗਲਾ ਤੁਹਾਨੂੰ ਬਾਅਦ ਸੁਣਾਵਾਂਗੇ।
ਤੰਦਰੁਸਤੀਆਂ ਠੀਕ ਹੈ, ਇਹ ਨਾ ਹੋਵੇ ਜਰਮਨ ਜਾ ਕੇ ਬਿਮਾਰ ਹੋ ਜਾਣ।